ਨਮਸਕਾਰ ਜੀ, ਅਸੀਂ ਖੜੇ ਹਾਂ ਸਥਾਨਕ ਸ਼ਹਿਰ ਘੱਗਾ ਵਿਖੇ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਗੁਰਵਿੰਦਰ ਸਿੰਘ ਪੰਨੂ ਜੀ ਯੂ ਐਸ ਏ ਵਾਲੇ, ਤੇ ਉਹ ਅੱਜ ਸਾਡੇ ਵਿੱਚ ਮੌਜੂਦ ਨੇ। ਸਾਡਾ ਲਾਇਨ ਕਲੱਬ ਘੱਗਾ ਰੋਇਲ ਪ੍ਰੇਮਚੰਦ ਕੰਸਲ ਜੀ ਦੇ ਪ੍ਰਧਾਨ ਨੇ ਤੇ ਸਰਪ੍ਰਸਤ ਨੇ ਸਾਡੇ ਜੀ ਤਰਸੇਮ ਚੰਦ ਗਰਗ ਜੀ ਕਲਵਾਣੋ ਵਾਲੇ। ਤੇ ਪਿੱਛੇ ਜਿਹੇ ਅਸੀਂ ਅੱਖਾਂ ਦਾ ਕੈਂਪ ਲਾਇਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਲਾਕੇ ਦੇ ਵਿੱਚ ਕੀ ਇਹ ਪਰਿਵਾਰ ਤੇ ਅ, ਜ਼ਿਕਰ ਕਰਦੇ ਹਾਂ ਜੀ ਅਸੀਂ ਮਰਹੂਮ ਲਖਵਿੰਦਰ ਸਿੰਘ ਪੰਨੂ ਜੀ ਦਾ ਜੀ, ਜਿਹੜੇ ਅੱਜ ਇਸ ਅ, ਦੁਨੀਆ 'ਚ ਬੇਸ਼ੱਕ ਨਹੀਂ ਹਨ, ਪਰ ਫਿਰ ਵੀ ਜਿਹੜੇ ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਨੇ, ਸੇਵਾਵਾਂ ਨੇ, ਅੱਜ ਵੀ ਜਾਰੀ ਨੇ। ਤੇ ਉਸ ਅੱਖਾਂ ਦੇ ਕੰਮ ਕੈਂਪ ਦੌਰਾਨ ਬਹੁਤ ਵੱਡਾ ਸਹਿਯੋਗ ਇਹਨਾਂ ਨੇ ਦਿੱਤਾ ਤੇ ਪਹਿਲਾਂ ਵੀ ਦਿੰਦੇ ਰਹੇ ਨੇ ਤੇ ਅੱਗੇ ਵੀ ਇਹਨਾਂ ਵੱਲੋਂ ਜਿਹੜਾ ਖੁੱਲ੍ਹੇ ਦਿਲ ਨਾਲ ਇਹ ਜਿਹੜਾ ਸਹਿਯੋਗ ਹੈ ਸਮਾਜ ਸੇਵਾ ਦਾ ਕੀਤਾ ਜਾਂਦਾ ਹੈ। ਸੋ ਅੱਜ ਇਹ ਸਾਡੇ ਵਿੱਚ ਯੂ ਐਸ ਏ ਤੋਂ ਆਏ ਹੋਏ ਨੇ ਤੇ ਸਨਮਾਨ ਹੈ ਜਿਹੜਾ ਇਹਨਾਂ ਦਾ ਅਸੀਂ ਰੱਖਿਆ ਹੋਇਆ ਸੀ ਤੇ ਉਦੋਂ ਇਹ ਯੂ ਐਸ ਏ ਦੇ ਵਿੱਚ ਸੀ, ਇਸ ਲਈ ਅਸੀਂ ਸਨਮਾਨ ਉੱਥੇ ਅ, ਨਹੀਂ ਦੇ ਸਕੇ। ਤੋ ਅ, ਤਾਂ ਸਾਡੇ ਵਿੱਚ ਅੱਜ ਮੌਜੂਦ ਨੇ, ਉਹਨਾਂ ਨੂੰ ਅਸੀਂ ਸਨਮਾਨ ਹੈ ਜਿਹੜਾ ਦੇ ਰਹੇ ਹਾਂ ਤੇ ਸ਼ੁਕਰੀਆ ਅਦਾ ਵੀ ਕਰ ਰਹੇ ਹਾਂ ਉਹਨਾਂ ਦਾ ਕਿ ਸਾਨੂੰ ਜਿਹੜਾ ਸਹਿਯੋਗ ਉਹਨਾਂ ਨੇ ਦਿੱਤਾ ਹੈ। ਪ- ਪ੍ਰੇਮ ਚੰਦ ਜੀ ਕੰਸਲ ਪ੍ਰਧਾਨ ਜੀ, ਆਓ ਜੀ ਇੱਧਰ।
ਲੈ ਬੇਟੇ।
ਤੁਸੀਂ ਦੇਖ ਸਕਦੇ ਹੋ, ਸਨੈਪ ਲੈ ਲਈ ਬੇਟਾ। ਤੇ ਸਨਮਾਨ ਦਿੱਤਾ ਜਾ ਰਿਹਾ ਜੀ ਤੇ ਅੱਗੋਂ ਵੀ ਰੱਬ ਤੋਂ ਅਸੀਂ ਇਹੀ ਇੱਛਾ ਕਰਦੇ ਹਾਂ ਕਿ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਇਹਨਾਂ ਦੇ ਉਮਰ ਦੇ ਵਿੱਚ ਵੀ ਵਾਧਾ ਹੋਵੇ, ਇਸ ਤਰ੍ਹਾਂ ਹੀ ਇਹ ਮੁਲਕ ਦੀ ਸੇਵਾ ਕਰਦੇ ਰਹਿਣ। ਪਰ ਅਹ, ਗਰਗ ਸਾਹਿਬ ਤੁਸੀਂ ਵੀ ਦੋ ਸ਼ਬਦ ਤੇ ਪੰਨੂ ਸਾਹਿਬ ਤੁਸੀਂ ਵੀ ਦੋ ਸ਼ਬਦ।
ਜੀ, ਸਭ ਤੋਂ ਪਹਿਲਾਂ ਤਾਂ ਇਹ ਨਵੇਂ ਬਣੇ ਲਾਇਨਸ ਕਲੱਬ ਰਾਇਲ ਨੂੰ ਬਹੁਤ ਬਹੁਤ ਮੁਬਾਰਕਾਂ। ਘੱਗੇ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਬਹੁਤ ਵਧੀਆ ਵਧੀਆ ਟੀਮ ਹੈ ਜਿਹੜੀ ਕਿ ਅ, ਇਹ ਲਾਇਨਸ ਕਲੱਬ ਰਾਇਲ ਦੀ ਬਣੀ ਹੋਈ ਆ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਧੰਨਵਾਦ ਇਹਨਾਂ ਸਾਰਿਆਂ ਦਾ ਜਿਹੜਾ ਸਾਨੂੰ, ਮੈਨੂੰ, ਮੇਰੇ ਪਰਿਵਾਰ ਨੂੰ ਇੰਨਾ ਮਾਣ ਬਖਸ਼ਦੇ ਨੇ। Thank you ਜੀ।
ਅੱਜ ਅਸੀਂ ਪੰਨੂ ਸਾਹਿਬ ਦਾ ਲਾਇਨ ਕਲੱਬ ਘੱਗਾ ਵੱਲੋਂ, ਰਾਇਲ ਘੱਗਾ ਵੱਲੋਂ ਅਸੀਂ ਸਨਮਾਨ ਕਰਨ ਵਾਸਤੇ ਆਏ ਹਾਂ। ਇਹ ਸ਼ਖਸ, ਇਹ ਪਰਿਵਾਰ ਹੈ ਘੱਗੇ ਦਾ ਤੇ ਇਸ ਟਾਈਮ ਅਮਰੀਕਾ ਦੇ ਵਿੱਚ ਸੈਟਲ ਹੈ। ਜਦੋਂ ਵੀ ਘੱਗੇ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਹੈ, ਧਾਰਮਿਕ ਜਾਂ ਸਮਾਜਿਕ ਕੋਈ ਵੀ ਜੋ ਮਤਲਬ ਫੰਕਸ਼ਨ ਹੁੰਦਾ ਹੈ, ਤਾਂ ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਔਰ ਹਿੱਸਾ ਕਰ ਦਿੰਦੇ ਨੇ। ਔਰ ਸਾਨੂੰ ਪੂਰਾ ਮਾਣ ਹੈ ਇਹਨਾਂ ਤੇ ਵੀ ਜਦੋਂ ਵੀ ਅਸੀਂ ਕੋਈ ਫੰਕਸ਼ਨ ਕਰਾਂਗੇ ਆਉਣ ਵਾਲੇ ਸਮੇਂ 'ਚ ਤਾਂ ਸਾਡਾ ਪੂਰਾ ਸਹਿਯੋਗ ਦੇਣਗੇ ਔਰ ਦਿੰਦੇ ਰਹੇ ਨੇ ਔਰ ਦਿੰਦੇ ਰਹਿਣਗੇ। ਜੈ ਹਿੰਦ।